ਦੁਨੀਆ 'ਚ ਰਹਿਣ ਦਾ ਇੱਕ ਨਿਯਮ ਆ ਵੀ ਤੁਹਾਡਾ ਜਿਉਂ-ਜਿਉਂ ਅਹੁਦਾ ਵਧੇ, ਜਿਉਂ-ਜਿਉਂ ਤੁਹਾਡਾ ਨਾਂ ਵਧੇ, ਜਿਉਂ-ਜਿਉਂ ਤੁਹਾਡੀ ਸ਼ੋਹਰਤ ਵਧੇ, ਬੰਦੇ ਦਾ ਮਨ ਓਨਾ ਨੀਵਾਂ ਹੋਣਾ ਚਾਹੀਦਾ। ਨਿਯਮ ਆਹ ਕਹਿੰਦਾ ਵਾ। ਉਹ ਗੱਲ ਮੇਰੇ ਤੇ ਵੀ ਓਨੀ ਢੁਕਦੀ ਆ, ਗੱਲ ਤੁਹਾਡੇ ਤੇ ਵੀ ਓਨੀ ਢੁਕਦੀ ਆ, ਗੱਲ ਕਿਸੇ ਲੀਡਰ ਤੇ ਵੀ ਢੁਕਦੀ ਆ, ਗੱਲ ਕਿਸੇ ਅਫਸਰ ਤੇ ਵੀ ਢੁਕਦੀ ਆ, ਪੜ੍ਹੇ ਲਿਖੇ ਤੇ ਵੀ ਢੁਕਦੀ ਆ। ਜਿਉਂ-ਜਿਉਂ ਸ਼ੋਹਰਤ ਦੀਆਂ ਪੌੜੀਆਂ ਚੜ੍ਹੋ, ਜਿਉਂ-ਜਿਉਂ ਨਾਂ ਵਧੇ, ਪੈਸਾ ਧੇਲਾ ਵੱਧ ਆਉਣ ਲੱਗ ਪਵੇ, ਮਨ ਦੀ ਨਿਮਰਤਾ, ਪਿਆਰ, ਮੁਹੱਬਤ, ਸਤਿਕਾਰ ਓਨਾ ਵਧਣਾ ਚਾਹੀਦਾ ਵਾ। ਜਿਹੜੇ ਇਸ ਚੀਜ਼ ਉੱਤੇ ਪਹਿਰਾ ਦਿੰਦੇ ਆ, ਉਹ ਹਮੇਸ਼ਾ ਅਮੀਰ ਰਹਿੰਦੇ ਆ, ਤੇ ਜਿਹੜੇ ਦੌਲਤ, ਸ਼ੋਹਰਤ, ਨਾਮ ਵੇਖ ਕੇ ਆਪਣਾ ਮੁੱਢ ਮੂਲ ਭੁੱਲ ਜਾਂਦੇ ਆ, ਉਹ ਬੰਦੇ ਅੱਜ ਵੀ ਧੂੰਏਂ ਦੇ ਫਕੀਰ ਹੋਣਗੇ, ਉਹ ਬੰਦੇ ਕੱਲ੍ਹ ਵੀ ਧੂੰਏਂ ਦੇ ਫਕੀਰ ਹੋ ਜਾਣਗੇ। ਪਹਿਲੀ ਤੇ ਗੱਲ ਇਹ, ਜਿਸ ਟੀਮ ਵਿੱਚੋਂ, ਜਿਨ੍ਹਾਂ ਲੋਕਾਂ ਵਿੱਚੋਂ ਤੁਸੀਂ ਉੱਠੇ ਹੋਵੋ ਨਾ, ਉਹਨਾਂ ਲੋਕਾਂ ਨੂੰ ਕਦੀ ਨਾ ਭੁੱਲੋ। ਪਹਿਲਾ ਨਿਯਮ ਇਹ ਵੀ ਆ। ਮੰਨ ਲਓ ਅੱਜ ਤੁਸੀਂ ਬਹੁਤ ਕੁਝ ਖੱਟ ਲਿਆ, ਕਮਾ ਲਿਆ, ਪਰ ਕਦੀ ਉਹ ਵੀ ਦਿਨ ਹੋਊਗਾ ਜਦੋਂ ਪਿੰਡ ਦੇ ਵਿੱਚ ਉਹਨਾਂ ਲੋਕਾਂ ਨਾਲ ਵੀ ਤੁਰੇ ਫਿਰਦੇ ਹੋਵੋਗੇ ਜਿਹੜੇ ਅੱਜ ਵੀ ਗਰੀਬ ਰਹਿ ਗਏ। ਤੁਸੀਂ 10 ਸਾਲੀਂ ਬਹੁਤ ਅਮੀਰ ਹੋ ਕੇ ਦੁਬਾਰਾ ਪਿੰਡ ਵਿੱਚ ਆਓ ਤੇ ਜਿਨ੍ਹਾਂ ਨਾਲ ਤੁਹਾਡੀ ਸਾਂਝ ਸੀ, ਜਿਨ੍ਹਾਂ ਨਾਲ ਤੁਹਾਡੀ ਸੱਜਣਤਾਈ ਸੀ, ਇੰਨੇ ਘੁਲ ਮਿਲ ਜਾਓ, ਉਹਨਾਂ ਬੰਦਿਆਂ ਨੂੰ ਲਾਗੇ ਖਲੋ ਕੇ ਇਹ ਨਾ ਜਾਪੇ ਵੀ ਅਸੀਂ ਮਾੜੇ ਰਹਿ ਗਏ ਤੇ ਇਹ ਬੰਦਾ ਤਗੜਾ ਰਹਿ ਹੋ ਗਿਆ। ਉਦਾਂ ਹੀ ਮਿਲੋ ਜਿੱਦਾਂ 10 ਸਾਲ ਪਹਿਲਾਂ ਮਿਲਦੇ ਹੁੰਦੇ ਸੀ। ਇਹ ਅਮੀਰ ਰਹਿਣ ਦੀ ਸਭ ਤੋਂ ਵੱਡੀ ਨਿਸ਼ਾਨੀ ਆ। ਜਿਹੜਾ ਬੰਦਾ ਆਪਣੇ ਧੁਰੇ ਤੋਂ ਟੁੱਟ ਗਿਆ, ਜਿਹੜਾ ਬੰਦਾ ਆਪਣੇ ਟੀਮ ਵਰਕ ਤੋਂ ਟੁੱਟ ਗਿਆ, ਜਿਹੜਾ ਬੰਦਾ ਆਪਣੀ ਜੜ੍ਹ ਤੋਂ ਖੋਖਲਾ ਹੋ ਗਿਆ, ਉਹ ਬੰਦਾ ਆਪਣੀ ਤਰੱਕੀ ਦੇ ਰਾਹ ਹਮੇਸ਼ਾ ਵਾਸਤੇ ਬੰਦ ਕਰ ਰਿਹਾ। ਇਹ ਗੱਲ ਮੇਰੇ ਤੇ ਵੀ ਓਨੀ ਆ, ਇਹ ਗੱਲ ਤੁਹਾਡੇ ਤੇ ਵੀ ਓਨੀ ਆ, ਹਰ ਬੰਦੇ ਤੇ ਇੱਕੋ ਜਿਹੀ ਆ। ਜੌਹਰੀ ਦੀ ਦੁਕਾਨ ਵਿੱਚੋਂ ਚੂਹੇ ਨੇ ਹੀਰਾ ਖਾਧਾ। ਜੌਹਰੀ ਦੀ ਦੁਕਾਨ ਚੋਂ ਚੂਹੇ ਨੇ, ਮਗਰਲੇ ਬੰਨੇ ਚੂਹੇ ਬਹੁਤ ਰਹਿੰਦੇ ਸੀ। ਜੌਹਰੀ ਨੇ ਸੋਚਿਆ ਵੀ ਹੀਰਾ ਬੜਾ ਮਹਿੰਗਾ ਤੇ ਚੂਹਾ ਗਿਆ ਖਾ, ਚੂਹਾ ਉਹੋ ਹੀ ਲੱਭਣਾ ਜਿਹਨੇ ਹੀਰਾ ਖਾਧਾ। ਉਹਨੂੰ ਕਿਸੇ ਨੇ ਦੱਸ ਪਾ ਤੀ ਵੀ ਲਾਗੇ ਲਾਗੇ ਪਿੰਡ 'ਚ ਨਾ ਇੱਕ ਬੰਦਾ ਬੜਾ ਸਿਆਣਾ ਰਹਿੰਦਾ ਈ, ਉਹਨੇ ਲੱਭ ਦੇਣਾ ਈ। ਉਹ ਬੰਦਾ ਆ ਗਿਆ ਜੌਹਰੀ ਦੇ ਕੋਲ। ਜੌਹਰੀ ਨੂੰ ਆ ਕੇ ਕਹਿੰਦਾ ਵੀ ਕਿੱਥੇ, ਕੀ ਹੋਇਆ? ਜੌਹਰੀ ਮਨ ਪਰੇਸ਼ਾਨ ਕਰਕੇ ਕਹਿੰਦਾ ਵੀ ਹੀਰਾ ਬੜਾ ਮਹਿੰਗਾ ਸੀ ਤੇ ਚੂਹਾ ਖਾ ਗਿਆ, ਤੇ ਚੂਹਾ ਮਗਰਲੇ ਬੰਨੇ ਜਾ ਵੜਿਆ ਤੇ ਉੱਥੇ ਤੇ ਚੂਹੇ ਹੀ ਬੜੇ ਆ। ਮੈਂ ਉਹ ਚੂਹਾ ਲੱਭਣਾ ਵਾ, ਮੈਂ ਉਹ ਹੀਰਾ ਲੱਭਣਾ। ਬੰਦਾ ਕਹਿੰਦਾ ਮੈਨੂੰ ਵਿਖਾ ਕੇ ਲਿਆ। ਬੰਦਾ ਆ ਗਿਆ, ਉਹਨੇ ਚਾਰ ਚੁਫੇਰੇ ਝਾਤੀ ਮਾਰ ਕੇ ਵੇਖਿਆ, ਇੱਕ ਨੁੱਕਰ 'ਚ ਚੂਹੇ ਕੁਰਬਲ ਕੁਰਬਲ ਕਰਨ ਤੇ ਇੱਕ ਨੁੱਕਰ ਦੇ ਵਿੱਚ ਚੂਹਾ ਗੁੱਛੂੰ ਜਿਹਾ ਹੋ ਕੇ ਬੈਠਾ, ਇਕੱਠਾ ਜਿਹਾ ਹੋ ਕੇ।
ਬੰਦਾ ਆਵਾਜ਼ ਮਾਰ ਕੇ ਜੌਹਰੀ ਨੂੰ ਕਹਿੰਦਾ ਵੀ ਉਹ ਜਿਹੜਾ ਬੈਠਾ ਨਾ ਕੱਲਾ, ਇਹਨੂੰ ਫੜ ਤੇ ਇਹਦੀ ਘੁੰਡੀ ਮਰੋੜ ਤੇ ਇਹਦੇ ਵਿੱਚੋਂ ਹੀਰਾ ਤੇਰਾ ਨਿਕਲ ਆਉਣਾ ਈ। ਚੂਹਾ ਮਾਰਿਆ ਗਿਆ, ਹੀਰਾ ਕੱਢਿਆ ਗਿਆ। ਬੰਦਾ ਲੱਗਾ ਤੁਰਨ ਤੇ ਜੌਹਰੀ ਨੇ ਗੁੱਟ ਘੁੱਟ ਕੇ ਫੜ ਲਿਆ। ਕਹਿੰਦਾ ਵੀ ਤੂੰ ਕਿਹੜੀ ਐਕਸਰੇ ਮਸ਼ੀਨ ਚੁੱਕੀ ਫਿਰਦਾ, ਤੈਨੂੰ ਕਿੱਦਾਂ ਪਤਾ ਵੀ ਹੀਰਾ ਇਹਨੇ ਹੀ ਖਾਧਾ? ਕਹਿੰਦਾ ਜਦੋਂ ਬੰਦਾ ਔਕਾਤ ਭੁੱਲ ਜਾਵੇ, ਫਿਰ ਆਪਣਿਆਂ ਤੋਂ ਵੱਖਰੇ ਹੋ ਕੇ ਰਹਿਣ ਲੱਗ ਪੈਂਦਾ ਵਾ। ਜੇ ਹੀਰਾ ਖਾ ਕੇ ਤੇ ਆਪਣਿਆਂ ਦੇ ਵਿੱਚ ਹੀ ਲੁਕਿਆ ਰਹਿੰਦਾ, ਮੈਨੂੰ ਥੋੜ੍ਹਾ ਲੱਭਣਾ ਸੀ ਇਹ। ਇਹ ਮਾੜਾ ਜਿਹਾ ਹੀਰਾ ਖਾਧਾ, ਇਹ ਸਮਝਣ ਲੱਗ ਪਿਆ ਆਪਣੇ ਆਪ ਨੂੰ ਫੰਨੇ ਖਾਂ। ਇਹਨੇ ਪਹਿਲੇ ਦਿਨ ਹੀ ਆਪਣੇ ਨਾਲ ਦੇ ਛੱਡ ਦਿੱਤੇ ਤੇ ਵੱਖਰਾ ਹੋ ਗਿਆ। ਵੇਖਿਆ ਕਈਆਂ ਲੋਕਾਂ ਨੂੰ ਵੀ ਪਹਿਲੇ ਦਿਨ ਹੀ ਨਾਲ ਦਿਆਂ ਦਾ ਸਾਥ ਛੱਡਤਾ, ਪਹਿਲੇ ਦਿਨ ਹੀ ਪਿੰਡ ਵਾਲੇ ਛੱਡਤੇ, ਪਹਿਲੇ ਦਿਨ ਹੀ ਆਪਣੀ ਟੀਮ ਦੇ ਬੰਦੇ ਛੱਡ ਦਿੱਤੇ। ਘੁਲ ਮਿਲ ਕੇ ਰਹੋ, ਟੀਮ ਟੀਮ ਹੀ ਹੁੰਦੀ ਆ, ਪਿੰਡ ਪਿੰਡ ਹੀ ਹੁੰਦਾ ਵਾ, ਆਪਣੇ ਆਪਣੇ ਹੀ ਹੁੰਦੇ ਆ। ਭਰਾ, ਸੱਜਣ, ਮਿੱਤਰ ਕਦੀ ਔਖੇ ਟਾਈਮ ਤੇ ਦੌਲਤ ਸ਼ੋਹਰਤ ਮਿਲੇ ਤੇ ਛੱਡਣੇ ਨਹੀਂ ਚਾਹੀਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਬਾਦਸ਼ਾਹ ਹੈ ਜਿਹਨੇ ਸੌਖੇ ਟਾਈਮ ਤੇ ਤੇ ਗੁਰਦੁਆਰੇ ਜਾਣਾ ਹੀ ਜਾਣਾ ਸੀ, ਅੱਜ ਔਖੇ ਟਾਈਮ ਤੇ ਵੀ ਆਉਂਦਾ ਹੈ। ਨਹੀਂ ਤੇ ਸਾਡੇ ਵਰਗੇ ਇਹ ਕਰਦੇ ਆ, ਜਦੋਂ ਕੁਝ ਲੈਣਾ ਹੋਵੇ ਤੇ ਫਿਰ ਚੜ੍ਹਾਵੇ ਵੀ ਚੜ੍ਹਾਓ, ਫਿਰ ਸੁੱਖਣਾ ਵੀ ਸੁੱਖੋ, ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਤੇ ਜਿੱਦਣ ਸਾਰਾ ਕੁਝ ਮਿਲ ਗਿਆ, ਉਦਣ ਪਹਿਲਾਂ ਗਵਾਂਢੀ ਤੇ ਸ਼ਰੀਕਾ ਭਾਈਚਾਰਾ ਖੁਸ਼ ਕਰੀਦਾ, ਗੁਰਦੁਆਰਾ ਤੇ ਭੁੱਲ ਹੀ ਜਾਂਦਾ ਬਹੁਤਿਆਂ ਨੂੰ ਵੀ ਉੱਥੇ ਵੀ ਸੁੱਖਣਾ ਸੁੱਖੀ ਹੈ। ਮੁੰਡਾ ਜੰਮਣਾ ਹੋਵੇ, ਅਰਦਾਸ ਕਰਨੀ ਹੋਵੇ, ਕਿੰਨੇ ਚੁਪਹਿਰੇ ਕੱਟੀਦੇ, ਅਖੰਡ ਪਾਠ ਸੁੱਖ ਲਿਆ, ਉਹ ਕਰ ਲਿਆ, ਆਹ ਕਰ ਲਿਆ। ਤੇ ਜਿੱਦਣ ਮੁੰਡਾ ਜੰਮ ਪਿਆ ਤੇ ਉਹ ਤੇ ਫਿਰ ਦੋ ਚਾਰ ਪਰਿਵਾਰ ਹੋਣਗੇ ਜਿਹੜੇ ਪਰਿਵਾਰ ਸਮੇਤ ਝੋਲੀ 'ਚ ਪੁੱਤ ਪਾ ਕੇ ਗੁਰੂ ਮਹਾਰਾਜ ਦੇ ਘਰ ਆਉਣਗੇ। ਨਹੀਂ ਤੇ ਇੱਧਰ ਪੁੱਤ ਜੰਮਿਆ ਤੇ ਉੱਧਰ ਹੀ ਫੋਨ ਲੱਗ ਜਾਂਦਾ, ਲਿਆ ਪੁੱਤ ਡੀਜੇ ਵਾਲਾ ਤੇ ਲਾ ਕੋਠੇ ਦੇ ਉੱਤੇ ਕਰਾ ਇੱਕ ਵਾਰੀ ਦੜਮ ਦੜਮ ਤੇ ਮਹਿੰਗੀ ਲਾਹਣ ਲੈ ਕੇ ਆਈਂ ਜਿਹੜੀ ਆਪਾਂ ਸਾਰਿਆਂ ਨੂੰ ਪਿਆਉਣੀ ਆ। ਉਦੋਂ ਤੇ ਮਹਾਂਪੁਰਖ ਅਸੀਂ ਭੁਲਾ ਦਿੱਤੇ। ਗੁਰੂ ਦਾ ਦਰਬਾਰ ਔਖੇ ਟਾਈਮ ਤੇ ਵੀ ਵੇਖੀਦਾ, ਸੌਖੇ ਟਾਈਮ ਤੇ ਵੀ ਯਾਦ। ਪਰਖ ਹੀ ਉਦੋਂ ਹੋਣੀ ਜਦੋਂ ਦਿਨ 'ਚ ਸਹੀ ਹੋਏ ਵੀ ਤੁਸੀਂ ਉਦੋਂ ਭੁੱਲੇ ਜੇ ਕਿ ਨਹੀਂ ਭੁੱਲੇ। ਸ਼ੇਰੇ ਪੰਜਾਬ ਕਦੀ ਗੁਰੂ ਰਾਮਦਾਸ ਦੇ ਘਰ ਤੋਂ ਨਹੀਂ ਟੁੱਟਾ, ਪੱਕੀ ਗੱਲ ਆ। ਉਹ ਜੋ ਮਰਜ਼ੀ ਕਰ ਲਵੇ, ਉਹਨੇ ਗੁਰੂ ਰਾਮਦਾਸ ਮਹਾਰਾਜ ਤੋਂ ਅੱਗੋਂ ਸਿਰ ਨਹੀਂ ਕਦੇ ਅੱਗੇ ਝੁਕਣ ਦਿੱਤਾ। ਅੱਜ ਮੁਲਤਾਨ ਵਿੱਚ ਸਿੱਖਾਂ ਦੀ ਹਾਰ ਹੋਵੇ ਤੇ ਝੋਲੀ ਅੱਡ ਕੇ ਖਲੋਤਾ ਪੰਜਾਬੀਆਂ ਦਾ ਬਾਦਸ਼ਾਹ, ਕਹਿੰਦਾ, ਗੁਰੂ ਰਾਮਦਾਸ ਆ ਝੋਲੀ 'ਚ ਖੈਰ ਪਾ ਦੇ ਮੇਰੀ 'ਚ। ਭਾਵੇਂ ਮੈਂ ਬਾਦਸ਼ਾਹ, ਭਾਵੇਂ ਮੈਂ ਸਿੱਖਾਂ ਦਾ ਸਰਦਾਰ ਆ, ਪਰ ਜੇ ਗੁਰੂ ਰਾਮਦਾਸ ਪਾਤਸ਼ਾਹ ਤੂੰ ਆਪਣੀ ਨਜ਼ਰ ਪੁੱਠੀ ਕਰ ਦਿੱਤੀ ਤੇ ਫਿਰ ਵੱਡੇ ਵੱਡੇ ਵੀ ਘਾਹ ਖੋਤਣ ਤੇ ਲਾ ਲੈਨਾ ਹੁੰਨਾ ਤੂੰ। ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਈਂਦਾ। ਜਿੱਦਣ ਉਹਦੀ ਨਜ਼ਰ ਪੁੱਠੀ ਹੋ ਗਈ, ਵੱਡੇ ਵੱਡੇ ਬਾਦਸ਼ਾਹ ਵੀ ਵੱਟਾਂ ਦੇ ਘਾਹ ਖੋਤਣੇ ਲਾ ਲੈਂਦਾ ਵਾ। ਤੇ ਜਿੱਦਣ ਉਹ ਕਿਰਪਾ ਕਰੇ, ਕੀੜਾ ਥਾਪ ਦੇ ਪਾਤਸ਼ਾਹੀ, ਕੀੜਿਆਂ ਵਰਗੇ ਬੰਦੇ ਬਾਦਸ਼ਾਹ ਬਣਾ ਕੇ ਰੱਖ ਦਿੰਦਾ ਹੈ। ਸ਼ੇਰੇ ਪੰਜਾਬ ਨੇ ਆਖਿਆ, ਧੰਨ ਗੁਰੂ ਰਾਮਦਾਸ ਮਹਾਰਾਜ, ਕਿਰਪਾ ਕਰੋ, ਮੁਲਤਾਨ ਵਿੱਚ ਸਿੱਖਾਂ ਦੀ ਹਾਰ ਹੋ ਰਹੀ ਆ। ਮਹਾਰਾਜ, ਮੈਂ ਹਾਰ ਦਾ ਮੂੰਹ ਨਹੀਂ ਵੇਖਣਾ, ਕਰੋ ਕਿਰਪਾ, ਆਓ ਦਇਆ ਦੇ ਘਰ ਅੰਦਰ।
ਇੰਨੀ ਲੰਮੀ ਅਰਦਾਸ ਕੀਤੀ, ਇੰਨੀ ਲੰਮੀ ਅਰਦਾਸ ਕੀਤੀ, ਸ਼ਬਦ ਤੁਰੇ ਹੀ ਆਉਣ, ਤੁਰੇ ਹੀ ਆਉਣ, ਅੱਖਾਂ ਚੋਂ ਪਾਣੀ ਤ੍ਰਿਪ ਤ੍ਰਿਪ ਕਰਕੇ ਚੋਈ ਜਾਵੇ। ਇਹ ਬੇਨਤੀ ਤੁਹਾਨੂੰ ਵੀ ਆ, ਇਹ ਬੇਨਤੀ ਮੈਨੂੰ ਆਪਣੇ ਆਪ ਨੂੰ ਵੀ ਆ। ਜਦੋਂ ਗੁਰੂ ਦੇ ਦਰਬਾਰ 'ਚ ਅਰਦਾਸ ਕਰਨ ਵਾਸਤੇ ਖਲੋਵੋ, ਅਰਦਾਸ ਸ਼ਬਦਾਂ ਦੀ ਮੁਥਾਜ ਨਹੀਂ ਹੈਗੀ ਵੀ ਅੱਖਰ ਇੰਨੇ ਕੀ ਕਹਿਣੇ ਆ, ਅੱਖਰ ਇੰਨੇ ਕੀ ਕਹਿਣੇ ਆ। ਰੱਬ ਨਾਲ ਗੱਲ ਐਂ ਕਰਿਆ ਕਰੋ ਜਿਵੇਂ ਘਰ ਪਿਓ ਤੇ ਮਾਂ ਨਾਲ ਗੱਲ ਕਰੀਦੀ। ਪਾਪਾ ਨਹੀਂ ਲੈ ਕੇ ਦਿੰਦਾ ਤੂੰ, ਪਾਪਾ ਨਹੀਂ ਬਣਾ ਕੇ ਦਿੱਤਾ, ਪਾਪਾ ਨਹੀਂ ਹੈਗਾ ਸਾਡੇ ਘਰ। ਮਾਂ ਨਾਲ ਕਿੱਦਾਂ ਜਿੱਦ ਕਰੀਦੀ, ਕੱਲ ਵੀ ਇਹੋ ਸਬਜ਼ੀ, ਅੱਜ ਵੀ ਇਹੋ ਸਬਜ਼ੀ ਲਈ ਫਿਰਦੀ ਆ। ਐਦਾਂ ਆਪਣੇ ਬਣਾ ਕੇ ਗੱਲ ਕਰਿਆ ਕਰੋ ਰੱਬ ਨਾਲ, ਖਾਨਾ ਪੂਰਤੀ ਨਹੀਂ। ਐਦਾਂ ਗੱਲ ਕਰਿਆ ਕਰੀਏ ਰੱਬ ਦੇ ਨਾਲ। ਗੱਲ ਕਰਕੇ ਵੇਖਿਓ, ਇੱਥੋਂ ਨਿਕਲਦੇ ਜੇ ਗੁਰੂ ਰਹਿਮਤਾਂ ਨਾਲ ਲਿਆਵੇ ਤੇ ਫੇਰ ਆਖਿਓ ਸਾਨੂੰ। ਕਿਸੇ ਨੇ ਪੁੱਛਿਆ ਵੀ ਰੱਬ ਦਾ ਵੀ ਕੋਈ ਮੋਬਾਈਲ ਨੰਬਰ ਹੋਊਗਾ? ਸਾਰਿਆਂ ਦੇ ਮੋਬਾਈਲ ਨੰਬਰ ਆ, ਕਿਸੇ ਦਾ WhatsApp number ਆ, ਕਿਸੇ ਦੀ ਈਮੇਲ ID ਚੱਲਦੀ ਆ, ਕੋਈ Facebook ਚਲਾਈ ਫਿਰਦਾ। ਜੇ ਰੱਬ ਨਾਲ ਗੱਲ ਕਰਨੀ ਹੋਵੇ ਤੇ ਰੱਬ ਦਾ ਮੋਬਾਈਲ ਨੰਬਰ, ਜੇ ਰੱਬ ਨਾਲ ਗੱਲ ਕਰਨੀ ਹੋਵੇ ਤੇ ਰੱਬ ਦਾ WhatsApp number ਹੈਗਾ ਕੋਈ? ਹੈਗਾ ਵਾ, ਤੁਹਾਡੀ ਕੱਲੇ ਕੱਲੇ ਦੀ ਜੇਬ 'ਚ ਆ। ਅਰਦਾਸ ਤੋਂ ਵੱਡਾ ਰੱਬ ਦਾ ਮੋਬਾਈਲ ਨੰਬਰ ਕੋਈ ਨਹੀਂ ਹੈਗਾ। ਬਸ ਜਿਨ੍ਹਾਂ ਦਾ ਟਿਕਾਣੇ ਲੱਗ ਗਿਆ, ਉਹਨਾਂ ਮਹਾਂਪੁਰਖਾਂ ਦੇ ਦਿਨ ਦਿਹਾੜ ਮਨਾਉਣ ਡਏ ਆ, ਤੇ ਬਾਕੀ ਮੇਰੇ ਵਰਗਿਆਂ ਦਾ ਰੌਂਗ ਹੀ ਲੱਗੀ ਜਾਂਦਾ, ਕਿਤੇ ਅੱਖਰ ਵੱਧ ਘੱਟ ਲਾ ਹੀ ਬਹਿੰਦੇ ਮੇਰੇ ਵਰਗੇ ਬੰਦੇ। ਬਸ ਨੰਬਰ ਹੈਗਾ ਸਾਰਿਆਂ ਕੋਲ ਆ, ਲੱਗਣ ਰੌਂਗ ਡਿਆ ਵਾ, ਤੇ ਜਿਨ੍ਹਾਂ ਦਾ ਸਹੀ ਲੱਗਾ ਵਾ ਉਹਨਾਂ ਦੇ ਅੱਜ ਮੇਲੇ ਮਨਾਏ ਜਾ ਰਹੇ ਆ, ਉਹਨਾਂ ਦੀਆਂ ਅੱਜ ਬਰਸੀਆਂ ਮਨਾਈਆਂ ਜਾ ਰਹੀਆਂ, ਕਿਉਂਕਿ ਉਹਨਾਂ ਨੇ ਭਗਤ ਬਣ ਕੇ ਰੱਬ ਦਾ ਨੰਬਰ ਲਾਇਆ ਸੀ। ਸ਼ੇਰੇ ਪੰਜਾਬ ਨੇ ਅਰਦਾਸ ਕੀਤੀ, ਝੋਲੀ ਹੰਝੂਆਂ ਨਾਲ ਭਰ ਗਈ ਉਹਦੀ, ਮਨ ਬੈਰਾਗੀ ਹੋ ਗਿਆ। ਕਹਿੰਦਾ ਸੱਚੇ ਪਾਤਸ਼ਾਹ ਮੁੱਕਦੀ ਗੱਲ ਆ, ਹਾਰ ਦਾ ਮੂੰਹ ਨਹੀਂ ਵੇਖਣਾ, ਬਸ ਜੋ ਮਰਜ਼ੀ ਹੋ ਜੇ। ਮੈਂ ਇਹ ਨਹੀਂ ਅਖਵਾਉਣਾ ਕਿ ਸਿੱਖ ਹਾਰ ਗਏ, ਪੰਜਾਬੀ ਹਾਰ ਗਏ, ਮਹਾਰਾਜਾ ਰਣਜੀਤ ਸਿੰਘ ਹਾਰ ਗਿਆ। ਅਰਦਾਸ ਕਰਕੇ ਆਇਆ ਸ਼੍ਰੀ ਅਕਾਲ ਤਖਤ ਸਾਹਿਬ।